ਲਓ ਜੀ, ਚਾਰ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਿਲਕੁਲ ਇੱਕ ਨਵੀਂ ਤਕਨੀਕ ਜਿਹੜੀ ਬਾਸਮਤੀ ਦੀ ਕਟਾਈ ਦੇ ਨਾਲ ਨਾਲ ਕਣਕ ਬਿਜਾਈ ਕਰਦੀ ਆ। ਇਹਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਨਾਂ ਦਿੱਤਾ ਆ ਟ੍ਰਿਪਲ ਜ਼ੀਰੋ ਸੀਡਿੰਗ ਤਕਨੀਕ। Zero tillage, zero drill, zero day. ਇਧਰੋਂ ਕਟਾਈ ਫਸਲ ਦੀ ਤੇ ਨਾਲ ਹੀ ਕਣਕ ਤੇ ਡਾਇਆ ਕੇਰਤੀ ਆ ਤੇ ਨਾਲ ਹੀ ਉੱਤੇ ਮਲਚ ਹੋ ਗਈ ਆ ਜੀ। ਉਹ ਵੇਖੋ, ਐਦਾਂ ਐਸਐਮਐਸ ਸਿਸਟਮ ਮਗਰ ਮਲਚ ਕਰਦਾ ਜੀ ਉੱਤੇ। ਇੱਥੇ ਤੁਹਾਨੂੰ ਦਿਖਾਉਨੇ ਆ ਇਹਦਾ ਖਾਦ ਬੀਜ ਵੀ ਕਰਿਆ। ਆਹ ਲਓ, ਕੋਈ ਨਵਾਂ ਲੋਹਾ ਨਹੀਂ ਆ, ਪਹਿਲੀ ਕੰਬਾਈਨ ਆ, ਉਹਦੇ ਉੱਤੇ ਅਟੈਚਮੈਂਟ ਲਾਤੀ ਆ ਡਰਿਲ ਦੀ। ਤੇ ਆਹ ਲਓ ਜੀ, ਨਾਲ ਹੀ ਬਾਸਮਤੀ ਦੀ ਕਟਾਈ ਤੇ ਨਾਲ ਹੀ ਕਣਕ ਬੀਜ ਜਿਹੜਾ ਹੈਗਾ ਆ ਖਾਦ ਉਹ ਚਲ ਗਈ ਆ ਤੇ ਨਜ਼ਾਰੇ ਵੱਜ ਗਏ ਆ। ਤੇ ਇਹ ਤੋਂ ਬਾਅਦ ਕਿਸਾਨ ਨੇ ਕੁਝ ਨਹੀਂ ਕਰਨਾ, ਫਸਲ ਉਹਦੀ ਟਰਾਲੀ 'ਚ ਪੈ ਜਾਣੀ ਆ ਤੇ ਉਹਨੇ ਇਹਨੂੰ ਹਲਕਾ ਪਾਣੀ ਲਾਉਣਾ ਬਸ, ਬਿਲਕੁਲ ਸੁੱਕੇ ਵੱਤਰ ਦੇ ਵਿੱਚ। ਕੋਈ ਆਖਰੀ ਪਾਣੀ ਲਾਉਣ ਦੀ ਲੋੜ ਨਹੀਂ ਪਈ ਵੀ ਵੱਤਰ ਰੱਖਣਾ ਆ। ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਪਹਿਲਾਂ ਅੱਗਮੁਕਤ ਤੇ ਵਾਹੀਮੁਕਤ ਤਕਨੀਕਾਂ ਸੀਗੀਆਂ, ਹੈਪੀ ਸੀਡਰ ਤੇ ਸਮਾਰਟ ਸੀਡਰ ਤੇ ਸਰਫੇਸ ਸੀਡਰ, ਜਿਹਨੂੰ ਆਪਾਂ ਡਰਿਲ ਵਾਲਾ ਛਲੇਡਾ ਕਹਿੰਦੇ ਆ ਮਲਚਿੰਗ ਵਿਧੀ ਲਈ, ਉਹਦੇ ਵਿੱਚ ਇੱਕ ਆ ਹੋਰ ਨਵਾਂ ਇੱਕ ਚੀਜ਼ ਜੁੜ ਗਈ ਆ ਕਿ ਕਿਉਂ ਨਾ ਕੰਬਾਈਨ ਦੇ ਉੱਤੇ ਹੀ ਲਾ ਦਿੱਤੀ ਜਾਵੇ। ਔਰ ਸਾਡੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਜਿਹੜਾ ਪਿੰਡ ਸਾਰੀ ਵਿਖੇ ਕਿਸਾਨ ਸੰਦ ਬੈਂਕ ਹੈਗਾ ਆ, ਉਹਦੇ ਮਸ਼ੀਨੀ ਮਾਹਿਰ ਜਿਹੜਾ ਪਲਵਿੰਦਰ ਸਿੰਘ ਆ, ਉਹਦੀ ਅਗਵਾਈ 'ਚ ਇਹ ਟ੍ਰਾਇਲ ਚੱਲ ਰਿਹਾ ਆ। ਬਾਕੀ ਜਿੰਨਾ ਸਹਿਯੋਗ ਆ ਅਟੈਚਮੈਂਟ ਲਾਉਣ ਦਾ, ਜਿੰਨੀ ਤਕਨੀਕੀ ਅਗਵਾਈ ਆ, ਸਾਰੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਨਯੋਗ vice chancellor doctor Satbir Singh Gosal, director research doctor Ajmer Singh Dhatt ਤੇ ਡਾਇਰੈਕਟਰ ਐਕਸਟੈਂਸ਼ਨ ਡਾਕਟਰ ਮੱਖਣ ਸਿੰਘ ਭੁੱਲਰ ਤੇ ਨਾਲ ਡਾਕਟਰ ਜਸਵੀਰ ਸਿੰਘ ਗਿੱਲ। ਆ ਲਓ ਜੀ, ਆ ਤੁਹਾਨੂੰ ਦਿਖਾਉਨੇ ਆ। ਕੁਲਵਿੰਦਰ ਸਿੰਘ ਜੀ, ਬੀਜ ਦਿਖਾਓ ਇਹਦੇ ਥੱਲੇ, ਬੀਜ ਖਾਦ। ਆ ਕਰਮਜੀਤ ਸਿੰਘ ਆ ਧਾਲੀਵਾਲ, ਉਹ ਪਰਮਜੀਤ ਸਿੰਘ ਆ ਜਿਨ੍ਹਾਂ ਦੇ ਖੇਤ 'ਚ ਬਿਜਾਈ ਹੋ ਰਹੀ ਆ। ਹਾਂਜੀ, ਬੀਜ ਪ੍ਰੋਪਰ ਡਿੱਗ ਰਿਹਾ ਜੀ। ਆ ਜਿੱਥੇ ਉਹ ਸ਼ੁਰੂਆਤ ਹੋਈ ਆ ਉੱਥੇ ਢੇਰੀ ਆ, ਉਹ ਖਿਲਾਰ ਰਹੇ ਆ। ਹਾਂ, ਇਹਦੇ ਵਿੱਚ ਹੁਣ ਜਿਵੇਂ ਜਿਵੇਂ ਟ੍ਰਾਇਲ ਹੋਣਗੇ, ਸੋਧਾਂ ਹੋਣਗੀਆਂ। ਇਹ ਗੁਰਦਾਸਪੁਰ ਦੇ ਵਿੱਚ ਪਹਿਲੀ ਵਾਰੀ ਇਸ ਤਕਨੀਕ ਨਾਲ ਸਾਡੇ ਕੋਲ ਬਿਜਾਈ ਹੋਈ ਆ ਅੱਜ ਚਾਰ ਨਵੰਬਰ ਨੂੰ। ਪਿਛਲੇ ਸਾਲ ਲੁਧਿਆਣੇ ਯੂਨੀਵਰਸਿਟੀ ਤੇ ਉਹਦੇ ਆਲੇ ਦੁਆਲੇ ਇਲਾਕੇ 'ਚ ਉਹਨਾਂ ਨੇ ਕੀਤੀ ਸੀਗੀ, ਬਹੁਤ ਵਧੀਆ ਵਧੀਆ ਨਤੀਜੇ ਰਹੇ ਆ। ਤੇ ਆਹ ਦੇਖੋ,
ਆਹ ਦਾਣੇ ਕੱਲੇ ਸੀਡ ਹੀ ਪਿਆ, ਆਹ ਵੇਖੋ।
ਆਹ ਦੇਖੋ, ਆਹ ਨਾਲ ਹੀ ਡਾਇਆ ਤੇ ਨਾਲ ਹੀ ਉਹ ਇੱਧਰ ਇੱਧਰ ਮਾਰਿਓ ਮਾੜਾ ਜਿਹਾ ਚੁੱਕ ਕੇ ਆ ਮਲਚ ਦੇ ਥੱਲੇ।
ਆਹ ਆਹ ਬੀਜ ਹੀ ਹੈ।
ਆਹ ਦੇਖੋ ਜੀ।
ਆ ਆ ਆ ਬੀਜ ਵਿੱਚ ਹੀ ਆ।
ਹਾਂ ਜੀ, ਬੀਜ ਤੇ ਨਾਲ ਹੀ ਡਾਇਆ।
ਥੱਲੇ ਚੱਲ ਗਏ।
ਹਾਂ,
ਆ ਦੇਖੋ, ਥੋੜਾ
ਇਹ ਪਾਣੀ ਲੱਗੇਗਾ ਤੇ ਨਾਲ ਹੀ।
ਆ ਵਿੱਚ ਹੀ ਰਲ ਗਿਆ, ਦਾਣੇ ਝੋਨੇ ਦੇ ਵਿੱਚ ਰਲਦਾ ਜਾਂਦਾ।
ਹਾਂ, ਕੋਈ ਨਹੀਂ, ਉੱਤੇ ਮਲਚ ਕਰ ਦਿਓ ਜੀ ਦੁਬਾਰਾ। ਆ ਫੜੇ ਫੜੇ।
ਚਾਲੂ ਕੀਤੀ ਕਿ ਨਹੀਂ?
ਹਾਂ, ਚੱਲ ਰਹੀ ਆ। ਸੋ ਮਿੱਤਰ ਪਿਆਰਿਓ, ਸਾਡੀ ਦੋ ਹਜ਼ਾਰ ਚੌਦਾਂ ਤੋਂ ਜਦੋਂ ਦਾ ਗਰੁੱਪ ਬਣਿਆ ਉਦੋਂ ਤੋਂ ਕੋਸ਼ਿਸ਼ ਆ ਵੀ ਜਿਹੜੀ ਵੀ ਕੋਈ ਨਵੀਂ ਤਕਨੀਕ, ਨਵਾਂ ਸੀਡ ਆ, ਨਵੀਂ ਟੈਕਨੋਲੋਜੀ ਆਉਂਦੀ ਆ, ਉਹਨੂੰ ਪਹਿਲਾਂ ਅਜ਼ਮਾਈਏ ਤੇ ਜਿਹੜੀ ਕਿਸਾਨਾਂ, ਖਾਸ ਕਰਕੇ ਛੋਟੇ ਕਿਸਾਨਾਂ ਦੇ ਹੱਕ 'ਚ ਆ, ਉਹਨਾਂ ਨੂੰ ਦੱਸਿਆ ਜਾਵੇ। ਅਸੀਂ ਦੋ ਹਜ਼ਾਰ ਦਸ ਤੋਂ ਹੀ ਸਾਡਾ ਜਿਹੜਾ ਸਾਰਾ ਗਰੁੱਪ ਆ, ਸਾਰੇ ਜਿਹੜੇ ਪੂਰੇ ਉੱਤਰੀ ਭਾਰਤ 'ਚ ਫੈਲੇ ਬੰਦੇ ਆ, ਉਹ ਅੱਗਮੁਕਤ ਹੋ ਚੁੱਕੇ ਆ, ਆਪਣੇ ਮਿਸ਼ਨ ਤੇ ਕੰਮ ਕਰਦੇ ਆ। ਕੋਈ ਪਰਾਲੀ ਸਾਡੇ ਲਈ ਹਵਾ ਨਹੀਂ ਗੀ ਤੇ ਵੈਸੇ ਵੀ ਹਵਾ ਨਹੀਂ ਗੀ। ਉਹ ਤੇ ਤੁਹਾਨੂੰ ਮੈਂ ਦੱਸਿਆ ਵੀ ਐਵੇਂ ਉਹ ਸਾਨੂੰ ਇੰਨਾ ਪਰੇਸ਼ਾਨ ਕੀਤਾ ਜਾਂਦਾ ਵੀ ਗੁੱਸਾ ਪਰਾਲੀ ਤੇ ਕੱਢਦੇ ਆ। ਆ ਪਰਾਲੀ ਦੀ ਮੈਨੇਜਮੈਂਟ ਵੀ ਸਾਰੀ ਹੋ ਗਈ ਆ, ਫਸਲ ਕਟਾਈ ਵੀ ਹੋ ਗਈ ਆ ਤੇ ਜਿਵੇਂ ਜਿਵੇਂ ਆਪਾਂ ਇਹਦੇ ਫੀਡਬੈਕ ਦੇਵਾਂਗੇ ਯੂਨੀਵਰਸਿਟੀ ਨੂੰ ਤੇ ਉਹ ਉਹਦੇ ਮੁਤਾਬਕ ਇਹ 'ਚ ਸੋਧਾਂ ਹੋ ਕੇ ਤੇ ਜਿੱਦਣ ਕੰਬਾਈਨਾਂ ਵਾਧੂ ਤੁਰੀਆਂ ਫਿਰਦੀਆਂ, ਡਰਿੱਲਾਂ ਵਾਧੂ ਤੁਰੀਆਂ ਫਿਰਦੀਆਂ ਤੇ ਇਹ ਸਾਰੀ ਜਿਹੜੀ ਆ ਸਾਰਿਆਂ ਲਈ ਉਪਲਬਧ ਹੋ ਜਾਏਗੀ ਤੇ ਖੜੀ ਫਸਲ ਦੇ ਵਿੱਚ ਆਰਾਮ ਨਾਲ ਕਟਾਈ ਕਰਕੇ, ਬਿਜਾਈ ਕਰਕੇ ਸੇਮ ਡੇ। ਇਹਦੀ ਬਿਜਾਈ ਕਰਨ ਦਾ ਬਸ ਆਖਰ 'ਚ ਦੱਸਦਾ, ਇਹ ਪੱਚੀ ਅਕਤੂਬਰ ਤੋਂ ਲੈ ਕੇ ਵੀਹ ਨਵੰਬਰ ਤੱਕ ਆ। ਔਰ ਤੁਸੀਂ ਜੇ ਕੋਈ ਪਰਮਲ ਆ ਚੌਵੀ ਨੂੰ ਵੀ ਬੀਜਤੀ ਆ ਤੇ ਜਿੱਦਣ ਪਾਣੀ ਲੱਗਾ ਉਹਨੂੰ ਉਦੋਂ ਤੋਂ ਬਿਜਾਈ ਮੰਨੀ ਜਾਊਗੀ। ਇੰਨੀਆਂ ਬੇਨਤੀਆਂ ਨਾਲ ਤੁਹਾਡੇ ਕੋਲ ਇਜਾਜ਼ਤ ਲੈਂਦੇ ਆ। ਉਮੀਦ ਹੈ ਤੁਹਾਨੂੰ ਚੰਗਾ ਲੱਗਾ ਹੋਊਗਾ। ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ।
ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਕਰਮਜੀਤ ਸਿੰਘ ਪਿੰਡ ਬਿਧੀਪੁਰ ਤੋਂ, ਜੋ ਕਿ ਅੱਜ ਅਸੀਂ ਖੇਤ ਦਾ ਨਿਰੀਖਣ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਕੰਬਾਈਨ ਦੇ ਅੱਗੇ ਡਰਿਲ ਲਾ ਕੇ ਕਣਕ ਕੇਰੀ ਸੀ ਬਾਸਮਤੀ ਨੂੰ ਵੱਢਦਿਆਂ ਨਾਲ ਹੀ, ਔਰ ਬਹੁਤ ਹੀ ਵਧੀਆ ਕਣਕ ਦਾ ਜਰਮੀਨੇਸ਼ਨ ਹੋਇਆ ਜੇ। ਸਾਰਾ ਖੇਤ ਐ ਭਰ ਚੁੱਕਾ ਵਾ। ਆਹ ਦੇਖੋ ਵੀਰ ਜੀ, ਜਿੱਥੇ ਕਿਤੇ ਕੁਝ ਵੱਡੀਆਂ ਢੇਰੀਆਂ ਸੀ ਉੱਥੇ ਥੋੜੀ ਜਿਹੀ ਪ੍ਰੋਬਲਮ, ਬਟ ਫਿਰ ਵੀ ਥੱਲੇੋਂ ਚੁੱਕ ਕੇ ਵੇਖੀਆਂ ਨੇ ਤੇ ਥੱਲੇ ਥੱਲੇ ਕਣਕ ਐ ਸਾਰਾ ਕਣਕ ਦਾ ਜਰਮੀਨੇਸ਼ਨ ਹੋ ਕੇ ਕਣਕ ਦੇ ਲੁੰਬੇ ਤਿਆਰ ਹੋਏ ਨੇ ਸਾਰੇ ਥੱਲੇ।